ਲੁਚਾਲੰਦਾ ਚੌਧਰੀ ਗੁੰਡੀ ਰਣ ਪ੍ਰਧਾਨ ਦੋਸਤੋ ਤੁਹਾਨੂੰ ਇਹ ਜੇ ਬਾਬੇ ਨਾਲ ਮਲਾਉਣੇ ਆ ਜਿਹੜਾ ਬਾਬਾ ਚ ਰਸਤੇ ਦੇ ਵਿੱਚ ਟੂਣਾ ਕਰ ਰਿਹਾ ਸੀ ਤੇ ਚੱਪਲਾ ਛੱਡ ਕੇ ਭੱਜਿਆ ਬਾਬਿਓ ਜਿਹੜਾ ਲੋਕਾਂ ਦੇ ਭਲੇ ਕਰਦਾ ਅੱਜ ਉਹੀ ਬਾਬਾ ਉਹੀ ਕਸੂਤਾ ਫਸ ਗਿਆ ਆਏ ਦੋਸਤੋ ਉਸ ਬਾਬੇ ਨਾਲ ਮਲਾਉਣੇ ਆ ਆਏ ਦੋਸਤ ਸੱਸੀ ਕਾ ਦੋਸਤੋ ਮੈਂ ਤੁਹਾਡਾ ਆਪਣਾ ਜੀ ਸਿੱਧੂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬਾਬਾ ਖੜਾ ਅੰਤਰਜਾਮੀ ਬਾਬਾ ਜਿੰਨਾਂ ਕੋਲ ਆਪਾਂ ਜਾਣਦੇ ਆ ਉਹਨਾਂ ਦੇ ਪੈਰੀ ਡਿੱਗਦੇ ਆ ਵੀ ਬਾਬਾ ਸਾਡਾ ਭਲਾ ਕਰ ਅਸੀਂ ਦੁੱਖਾਂ ਚ ਸਾਡੇ ਘਰੇ ਆ ਖੁਸ਼ੀ ਹੈ ਨਹੀਂ ਸਾਡੇ ਘਰੇ ਆ ਚੀਜ਼ ਹੈ ਨਹੀਂ ਸਾਡੇ ਘਰੇ ਉਹ ਚੀਜ਼ ਹੈ ਨਹੀਂ ਉਹ ਬਾਬੇ ਕੋਲ ਖਣੇ ਆ ਜਿਹੜਾ ਬਾਬਾ ਇਹ ਚੀਜ਼ਾਂ ਨੂੰ ਪੂਰਾ ਕਰ ਦਿੰਦਾ ਜੰਤਰ ਮੰਤਰ ਮਾਰ ਕੇ ਸਰਾ ਕਰਾ ਦਿੰਦਾ ਬਾਬਾ ਜੀ ਸੱਸੀ ਕਾ ਕੱਸੀ ਕਾ ਠੀਕ ਹਾਂ ਹਾਂ ਵਧੀਆ ਚੰਗੇ ਭਲੇ ਹੋ ਜਮੋ ਤੰਦਰੁਸਤ ਹੋ ਹਾਂ ਬਾਬਾ ਜੀ ਅੱਛਾ ਨਾ ਕੀਏ ਸੋਚਾ ਬਾਬਾ ਹੈ ਸੋਚਾ ਬਾਬਾ ਪੁੱਚਾ ਆਣੀ ਉਹ ਨਾ ਲੁੱੱਚਾ ਬਾਬਾ ਲੱਗਦਾ ਬਾਬਾ ਕਹਿੰਦੇ ਲੁੱੱਚਾ ਤਾਂ ਨਹੀਂ ਨੂੰ ਨਹੀਂ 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 ਪੁੱਚਾ ਬਾਬਾ ਅੱਛਾ ਬਾਬਾ ਜਿਹੜਾ ਆਹ ਦਾਤੀ ਰੱਖੀ ਹੋਈ ਆ ਤੁਸੀਂ ਹੱਥ 'ਚ ਇਹਦੇ ਨਾਲ ਕੀ ਕਰ ਥੋਲਾ ਪਾਈਦੇ ਇਹਦੇ ਨਾਲ ਲੋਕਾਂ ਦੇ ਦੂਰ ਕਸ਼ਟ ਦੂਰ ਕਰੀਦੇ ਆ ਕਸ਼ਟ ਦੂਰ ਕਰੀਦੇ ਆ ਅੱਛਾ ਕਿਵੇਂ ਕਿਵੇਂ ਕਸ਼ਟ ਦੂਰ ਹੋ ਗਿਆ ਹਾਂ ਉਹ ਵੇਖੋ ਕਿਆ ਬਾਤ ਆ ਦਾਤੀ ਨੂੰ ਐ ਫੜਿਆ ਉਤੋਂ ਦੀ ਕਮਾਇਆ ਕਹਿੰਦਾ ਤੇਰੇ ਕਸ਼ਟ ਦੂਰ ਹੋਗੇ ਅੱਛਾ ਬਾਬਾ ਇਹ ਕਸ਼ਟ ਦੂਰ ਹੋ ਜਾਂਦੇ ਹਾਂ ਹਾਂ ਹੋ ਜਾਂਦੇ ਆ ਐ ਕਸ਼ਟ ਦੂਰ ਹੋ ਜਾਂਦੇ ਹਾਂ ਹਾਂ ਹੋ ਜਾਣਗੇ ਸੁੱਡੇ ਵੀ ਹੁਣ ਹੋਣਗੇ ਹੋਗੇ ਸਾਡੇ ਕਸ਼ਟ ਹਾਂ ਹਾਂ ਹੋਊ ਹੈ ਬਈ ਸਾਡਾ ਤਾਂ ਜੀ ਸਰਦਾ ਇਹਨਾਂ ਦਾ ਜੀ ਬਹੁਤ ਜ਼ਿਆਦਾ ਸਰਦਾ ਹੈਗੀ ਅੱਛਾ ਤੁਸੀਂ ਕੀ ਕੀ ਕਰਨਾ ਆ ਮੈਂ ਤਾਂ ਜੀ ਜਾਲ ਕਰਵਾਉਣ ਆਇਆ ਜੀ ਅੱਛਾ ਜਾਲ ਕਰਵਾਉਣੇ ਜਾਲ ਜਾਲ ਨਾ ਕਿਵੇਂ ਮੈਂ ਪਸ਼ੂਆਂ ਵਾਸਤੇ ਜਾਲ ਕਰਾਉਣ ਆਇਆ ਜੀ ਪਸ਼ੂਆਂ ਵਾਸਤੇ ਹਾਂਜੀ ਅੱਛਾ ਪਸ਼ੂ ਠੀਕ ਆ ਹੁਣ ਪਸ਼ੂ ਜੀ ਕੱਟੀ ਦਾ ਮਰ ਗਈ ਜੀ ਇੱਕ ਅੱਛਾ ਕੱਟੀ ਮਰ ਗਈ ਹੁਣ ਹਾਂਜੀ ਹੁਣ ਬਾਬੇ ਆਂਦੇ ਸੀ ਦੂਰੀਆ ਰਾਈ ਡੇਰੇ ਚ ਰੱਖ ਦੇਵ ਮੈਨੂੰ ਲੱਗਦਾ ਜਿਹੜੇ ਸਾਹ ਨਾਲ ਕੱਟੀ ਮਰ ਗਈ ਬਾਬਾ ਕਹਤੇ ਦੂਜੀ ਮੱਝ ਨੇ ਮਰ ਜੇ ਨਾ ਮੱਝ ਲਈ ਹੈ ਨਾ ਵੇਖੋ ਕੀ ਬੰਦਾ ਹੈ ਅਸੀਂ ਤਾਂ ਕਰਕੇ ਦੇਣਾ ਹਾਂ ਬਾਤ ਬਾਬੇ ਬਾਬਾ ਮੇਰੀ ਗੱਲ ਸੁਣਾ ਜਿਹੜਾ ਤੇਰਾ ਨਾਂ ਹੈਗਾ ਇਹ ਟੁੱੱਚਾ ਬਾਬਾ ਲੋਕ ਐ ਕਿ ਕਮੈਂਟ ਨਹੀਂ ਬਣਾਉਂਦੇ ਵੀ ਲੁੱੱਚਾ ਬਾਬਾ ਨਹੀਂ ਉਹ ਬਣਾਈ ਜਾਂਣਾ ਆਪਣਾ ਟੁੱੱਚੇ ਬਾਬੇ ਦਾ ਮਤਲਬ ਇਹ ਹੈ ਵੀ ਦੁਨੀਆਂ ਨਾਲੋਂ ਮੈਂ ਟੁੱਟਿਆ ਹੋਇਆ ਤੇ ਸਾਦਾ ਚਲੀ ਨਾ ਆਹ ਹਾ ਹਾ ਕੀ ਬਾਤ ਹੈ ਅੱਛਾ ਬਾਬਾ ਇੱਕ ਹੀ ਡੋਲੂ ਜੀ ਹੈ ਡੋਲੂ ਜੀ ਜਾਲਾ ਅੱਛਾ ਜਾਲਾ ਹੈ ਅੱਛਾ ਇਹਦੀ ਬੋਤਲ ਚ ਕੀ ਹੈ ਲੇਵੀ ਜਾਲੀ ਜਾਲ ਅੱਛਾ ਕੀ ਕਰਦੇ ਬਾਈ ਜਲ ਨਾਲ ਜਲ ਨਾਲ ਬਾਬੇ ਜੀ ਛਿੱਟੇ ਮਾਰਦੇ ਆਏ ਕਰਕੇ ਜੀ ਸੰਗਤ ਦੇ ਅੱਛਾ ਸੰਗਤ ਦੇ ਛਿੱਟੇ ਬਾਬਾ ਇਹ ਕੀ ਕਹਿੰਦੇ ਚੰਗ ਦੇ ਛਿੱਟੇ ਮਾਰ ਤੋ ਛਿੱਟੇ ਮਾਰਨੇ ਪੈਂਦੇ ਵੇ ਜਦੋਂ ਕੋਈ ਜਨਤਾ ਆਉਂਦੀ ਆ ਨਾ ਕਿਹੜੇ ਛਿੱਟੇ ਕਹਿ ਰਿਹਾ ਹੈ ਉਹ ਉਹ ਜਿਹੜੇ ਛਿੱਟੇ ਮਾਰਦੇ ਨੇ ਭਗਤੀ ਵਾਲੇ ਅੱਛਾ ਭਗਤੀ ਵਾਲੇ ਮੈਂ ਤਾਂ ਛਿੱਟੇ ਹੋਰ ਹੀ ਸਮਝ ਗਿਆ ਸੀ ਹੈਂ ਨਹੀਂ ਨਹੀਂ ਉਹ ਛੱਟੇ ਨਹੀਂ ਗਏ ਭਗਤੀ ਵਾਲੇ ਛੱਟੇ ਹੁੰਦੇ ਅਰੇ ਬਾਬਾ ਜਿਹੜੀ ਗੱਲ ਪਿੱਛੇ ਤੁਹਾਡੇ ਕੋਲ ਆਏ ਆਂ ਸੀ ਤੁਸੀਂ ਲੋਕਾਂ ਨੂੰ ਚਾਨਣ ਦਿੰਨੇ ਹੋ ਵੀ ਤੁਹਾਡੇ ਘਰ ਦੇ ਵਿੱਚ ਆਹ ਚੀਜ਼ ਚੱਲ ਰਹੀ ਹੈ ਤੁਹਾਡੇ ਘਰ 'ਚ ਆਹ ਚੀਜ਼ ਚੱਲ ਰਹੀ ਹੈ ਤੁਸੀਂ ਇੱਥੋਂ ਐ ਹੋ ਜੋ ਇੱਥੋਂ ਐ ਹੋ ਜੋ ਵੀ ਤੁਹਾਡੇ ਘਰੇ ਕੋਈ ਵਾਪਰ ਨਾ ਜਾਵੇ ਚੀਜ਼ ਠੀਕ ਹੈ ਜਾਂ ਤੁਹਾਡੇ ਕੋਈ ਭੂਤ ਪ੍ਰੇਤ ਹਨ ਤੇ ਅੱਜ ਤੁਹਾਡੇ ਘਰ ਹੀ ਚੋਰੀ ਹੋ ਗਈ ਬਾਬਾ ਪਤਾ ਚੱਕ ਰਹੀ ਆ ਅਸੀਂ ਸੀਗੇ 5-6 ਦਿਨਾਂ ਦੀ ਬੀਜੀ ਲੋਕਾਂ ਦੇ ਕਰਦੇ ਫਿਰ ਤੇ ਸੇ ਭਲੇ ਕੁਝ ਨਾਂ ਚੀਜ਼ਾਂ ਦਾ ਸੀ ਭਲਾ ਕਰਦਣੇ ਬਾਬੇ ਤੇ ਪੈਂਦੀ ਆ ਕਸ਼ਟ ਉਹ ਤੇ ਉਹ ਕੱਲ ਦਾ ਮਥਕਿਆ ਵੱਧ ਕਰਕੇ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਪਿਆ ਕਿੱਥੇ ਆ ਤੇ ਉਹਦਾ ਕਰਕੇ ਹਾਂ ਬਾਬਾ ਪ੍ਰਿੰਡਾਂ ਪ੍ਰਿੰਡਾਂ ਰੱਖੀਆਂ ਜਾਂ ਦੁਨੀਆ ਹਾਂ ਪ੍ਰਿੰਡਾਂ ਰੱਖਾਂ ਇਹ ਕੀ ਲੈਣਾ ਸੀ ਮੇਰੇ ਕੋਲ ਇਹ ਪਤਾ ਤੁਹਾਨੂੰ ਦੱਸਣ ਆਈ ਸੀ ਕੰਨ ਚ ਬਾਬੇ ਨਾਲ ਬੜੀ ਵੱਤ ਵੇਜੇ ਨਾ ਕਰੀ ਬਾਬੇ ਨਾਲ ਬੜੀ ਵੱਤ ਨੂੰ ਜੀ ਨਕਰੀਆ ਚਾ ਵੇ ਫਿਰ ਹਾਂ ਤੇ ਬਹੁਤ ਸੋ ਤੈਨੂੰ ਨਹੀਂ ਪਤਾ ਲੱਗਿਆ ਚੱਲ ਜਿਹੜਾ ਲੈ ਗਿਆ ਉਹਦਾ ਭਲਾ ਹੋਵੇ ਹਾਂ ਉਹ ਜਿਹੜੀ ਕੋਈ ਚੀਜ਼ ਲੈ ਕੇ ਗਿਆ ਉਹ ਤਾਂ ਲੋਕਾਂ ਦੀ ਦਿੱਤੀ ਹੋ अच्छा हां क्या बात है बाबा कह रहा है कहता है कि मैं 6-7 दिन हो गए सी मैं थकया पैसी ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੇ ਭਲੇ ਕਰਕੇ ਆਉਂਦਾ ਸੀ ਉਹਨਾਂ ਦਾ ਜਿਹੜਾ ਕਾਸਟ ਹੁੰਦਾ ਕਹਿੰਦਾ ਮੈਂ ਉੱਤੇ ਹੀ ਲੈ ਲੈਣਾ ਇਦਾਂ ਹੋ ਸਕਦਾ ਯਾਰ ਮੈਨੂੰ ਤਾਂ ਲੱਗਦਾ ਨਹੀਂ ਬੱਬਾ ਇਦਾਂ ਹੁੰਦਾ ਹੋਊਗਾ ਹੁੰਦਾਗਾ ਹੁੰਦਾਗਾ ਤਾਂ ਨਹੀਂ ਹੁੰਦਾ ਭਾਈ ਇਦਾਂ ਹੁੰਦਾ ਹੁੰਦਾ ਜੀ ਹੁੰਦਾ ਬਹੁਤ ਬਹੁਤ ਅਜਾ ਥੋੜੀ ਜਿਹੜੀ ਕੱਟੀ ਮਰੀ ਐ ਹੁਣ ਇਹ ਬਾਬਾ ਕਿਤੇ ਮਾਝਰਾ ਮਾਰਦੇ ਸੋ ਹਣਜੀ ਉਹ ਤਾਂ ਫਿਰ ਬਾਬਿਆਂ ਦੀ ਸ਼ਰਧਾ ਸਾਡੀ ਦਾ ਜੀ ਅਸੀਂ ਤਾਂ ਭਗਤਾਂ ਇਹਨਾਂ ਦੀ ਜਿਵੇਂ ਆਖਣਗੇ ਜਿਵੇਂ ਇਹ ਸਾਨੂੰ ਰਾਹ ਦਿਖਾਉਣਗੇ ਉਹ ਰਾਹਾਂ ਤੇ ਤੁਰਨਾ ਜੀ ਉਹ ਵਾ ਵਾ ਕੀ ਬਾਤ ਹੈ ਕਹਿੰਦੇ ਇਹ ਇਹ ਭਗਤ ਜਿਹੜਾ ਹੈਗਾ ਬਾਬਾ ਕਹਿੰਦਾ ਜਿਵੇਂ ਵੀ ਕਰੂਗਾ ਜਿਵੇਂ ਕਹਿ ਦੂਗਾ ਕੋਈ ਚੱਕਰ ਨਹੀਂ ਉਵੇਂ ਹੀ ਚੱਲੂਗਾ ਅੱਛਾ ਤੈਨੂੰ ਕਿੰਨਾ ਟਾਈਮ ਹੋ ਗਿਆ ਬਾਬੇ ਮੈਂ ਛੋਟਾ ਹੁੰਦਾ ਹੀ ਬਾਬੇ ਕੋਲ ਤਾਂ ਛੋਟਾ ਹੁੰਦਾ ਹੀ ਬਾਬਾ ਇਹ ਇਹਨੂੰ ਕਿੰਨਾ ਟਾਈਮ ਹੋ ਗਿਆ ਇਹ ਛੋਟਾ ਹੁੰਦਾ ਮਤਲਬ 2-3 ਸਾਲਾਂ ਦਾ ਜੀ ਜਦੋਂ ਇਹ ਥੋੜਾ ਮੁੰਡਾ ਹਾਂ ਮੇਰਾ ਹੀ ਆ ਇਹਦਾ ਮੁੰਡਾ ਤਾਂ ਨਾ ਨਾ ਜੀ ਇਹਦਾ ਕਹਿੰਦਾ ਨਹੀਂ ਜਦੋਂ ਪਾਲ ਲਿਆ ਬੋਸ ਆਪ ਕਿਤੇ ਕਿਤੇ ਹੋਰ ਚੱਕਰ ਤਾਂ ਨਹੀਂ ਬਾਬਾ ਨਹੀਂ ਨਹੀਂ ਉਹੋ ਜਿਹਾ ਨਹੀਂ ਕੋਈ ਚੱਕਰ ਹੈ ਨਹੀਂ ਨਹੀਂ ਦੇਖ ਲਓ ਨਹੀਂ ਨਹੀਂ ਕਿਤੇ ਉਹ ਕੰਮ ਵੀ ਤਾਂ ਨਹੀਂ ਹੁੰਦਾ ਪਿਆ ਜਿਹੜੇ ਡੇਰਿਆਂ ਦੇ ਵਿੱਚ ਜਾਂ ਆਪ ਗਏ ਦੀ ਵੀ ਜਿੱਥੇ ਧਾਰਮਿਕ ਧਰਮ ਨੂੰ ਮੰਨਿਆ ਜਾਂਦਾ ਜਿੱਥੇ ਲੋਕ ਆਦੋ ਆਪਣੇ ਆਪ ਹੀ ਕੋਈ ਬਾਬਾ ਬਣਾ ਲੈਂਦੇ ਆ ਉੱਥੇ ਇਹੋ ਜਿਹਾ ਸਰੀਰਕ ਪੱਖੋਂ ਬੁੜੀਆਂ ਨਾਲ ਸ਼ੋਸ਼ਣ ਸ਼ੋਸ਼ਣ ਕਿੰਦਾ ਕੀਤਾ ਜਾਂਦਾ ਉਹ ਸਿਸਟਮ ਤਾਂ ਨਹੀਂ ਨਹੀਂ ਅਸੀਂ ਬੁੜੋਂਾਂ ਨੂੰ ਬਾਲਾ ਨੇੜੇ ਨਹੀਂ ਲੱਗਣ ਹੁੰਦੇ ਅੱਛਾ ਹਾਂ ਇਹ ਚੇਲਾ ਹੀ ਬੰਦਾ ਮੇਰਾ ਜਿਹੜਾ ਅੱਛਾ ਚੇ ਤੂੰ ਵੀ ਨਾ ਹਾਂਜੀ ਕਿੰਨਾ ਟਾਈਮ ਹੋ ਗਿਆ ਤੈਨੂੰ ਬਚਪਨ ਤੋਂ ਹਾਂਜੀ ਹੁਣ ਕਿੰਨੇ ਸਾਲ ਦੀ ਹੋ ਗਈ ਮੇਰੀ ਹੈਗੀ ਹੁਣ 15 ਸਾਲਾਂ ਦੀ ਤੂੰ ਕੀ ਪੜਦਾ ਪੜਦਾ ਕਿ ਨਹੀਂ ਨਾ ਨਾ ਸੇਵਾ ਤੇ ਹੁੰਨੇ ਬਾਬੇ ਨੇ ਇਹਦੇ ਨਾਲ ਹੀ ਹੁੰਨੇ ਬਸ ਹਾਂ ਬਾਬਾ ਤੇਰੇ ਨਾਲ ਹੀ ਹੁੰਦਾ ਹਾਂ ਬਸ ਇਹਨੂੰ ਉਹ ਮੁੰਡਾ ਤੇਰੇ ਕੋਲ ਆਇਆ ਹੁਣ ਉਹਦਾ ਕੀ ਉਹਦੇ ਉਹ ਹੁਣ ਕਿਵੇਂ ਪਾਣੀ ਦੇਗਾ ਤੂੰ ਦੇ ਕੇ ਖਾ ਦੇਵਾਂਗੇ ਇੱਕ ਤਾਂ ਰੱਖ ਕਰਕੇ ਦੇਣੀ ਆ ਇੱਕ ਜਲ ਕਰਕੇ ਦੇਵਾਂਗੇ ਤੇ ਕਿਵੇਂ ਕਿਵੇਂ ਬਾਬਾ ਜੀ ਕਿਵੇਂ ਬੱਲਾ ਜਲ ਕੀਤਾ ਹੈ ਹਾਂ ਕਿਵੇਂ ਕਿਵੇਂ ਅੱਛਾ ਹੋ ਗਿਆ ਜਲ ਹਾਂ ਉਹ ਵਾਹ ਵਾਹ ਕੀ ਅੱਛਾ ਹੋ ਗਿਆ ਜਲ ਹਾਂਜੀ ਹੋ ਗਿਆ ਤੇ ਹੁਣ ਇਹ ਕੀ ਕਰੇਗਾ ਨਾ ਏ ਮੈਂ ਜਾ ਕੇ ਪਸੂਗਾ ਉੱਤੋਂ ਦੀ ਸਿੱਟੇ ਮਾਰੂੰਗਾ ਜੀ ਬਸ ਉਹਦੀ ਚਿੱਟੇ ਬਾਬਾ ਲੋਕਾਂ ਦੇ ਚਿੱਟੇ ਮਾਰਦਾ ਤੂੰ ਬਸ ਉਹਦੇ ਚਿੱਟੇ ਮਾਰ ਰਿਹਾ ਬਸ ਜਿਵੇਂ ਬਾਬੇ ਜੀ ਸਾਨੂੰ ਆਖਣਗੇ ਸੀ ਤੇਨਾਂ ਦੇ ਨਾਲ ਕੀ ਬਾਤ ਤੁਸੀਂ ਦੇਖ ਸਕਦੇ ਹੋ ਕਿੰਨੀ ਭਗਤੀ ਹੈ ਮੁੰਡੇ ਚ ਅੱਛਾ ਤੇਰਾ ਜਿਹੜਾ ਘਰ-ਬਾਰ ਚੱਲਦਾ ਬਾਬੇ ਦੀ ਸ਼ਰਤੀ ਚੱਲਦਾ ਬਾਬਾ ਦਾ ਰਸਤਾ ਚੱਲਦਾ ਹੀ ਅੱਜ ਤੱਕ ਜੋ ਇਹਨਾਂ ਨੇ ਆਖਿਆ ਸਭ ਕੁਝ ਹੋਇਆ। ਤੈਨੂੰ ਇਹ ਪਤਾ ਵੀ ਬਾਬਿਆਂ ਦਾ ਜਿਹੜਾ ਕਾਰੋਬਾਰ ਚੱਲਦਾ ਜਿਹੜਾ ਸਿਸਟਮ ਚੱਲਦਾ ਇਹ ਥੋੜੇ ਕਰਕੇ ਚੱਲਦਾ। ਨਹੀਂ ਸਾਨੂੰ ਉਹ ਨਹੀਂ ਪਤਾ ਜੀ ਸਾਡੀ ਇਹ ਸ਼ਰਧਾ ਬਸ ਬਾਬਿਆਂ ਨਾਲ ਹੀ। ਇਹ ਬਾਬੇ ਦਾ ਨਾਂ ਬਾਬੇ ਦਾ ਨਾਂ ਬਬਦਰਾ ਰਾਕੀ ਸੀ। ਜਿਹੜਾ ਟੁੱਚਾ ਦਾ। ਟੁੱਚਾ ਦਾ। ਬਾਬੇ ਦਾ ਨਾਂ ਟੁੱਚਾ ਦਾ ਸੀ। ਇਹ ਕਿਵੇਂ ਪਿਆ ਤੈਨੂੰ ਪਤਾ? ਨਹੀਂ। ਇਹ ਕਿੱਥੋਂ ਆਇਆ ਪਤਾ? ਨਹੀਂ ਜੀ। ਅਛਾ ਇਹਨਾਂ ਦੀ ਪੀੜ੍ਹੀ ਕੁਛ ਬਾਬੇ ਬਣੇ ਨਹੀਂ ਨਹੀਂ ਆਪਾਂ ਨੂੰ ਕੁਛ ਨਹੀਂ ਪਤਾ ਜੀ ਇਹ ਤਾਂ ਜਦੋਂ ਦੇ ਸਾਡੇ ਡੇਰ ਨਗਰ 'ਚ ਆਏ ਆ ਸਾਡੇ ਨਗਰ ਦਾ ਸੁਧਾਰ ਹੀ ਹੋਇਆ ਜੀ ਅਛਾ ਸੁਧਾਰ ਹੋਇਆ ਤੁਹਾਡੇ ਪਿੰਡ ਦਾ ਵਾਹ ਵਾਹ ਕਯਾ ਬਾਬਾ ਕਿੰਨਾ ਪਿਆਰਾ ਤੁਹਾਡਾ ਲੋਕਾਂ 'ਚ ਅੱਜ ਮੈਨੂੰ ਪਤਾ ਲੱਗ ਰਿਹਾ ਨਹੀਂ ਅਸੀਂ ਤਾਂ ਪਿਆਰ ਨਾਲ ਹੀ ਰੱਖੀਦਾ ਸਾਰਿਆਂ ਨੂੰ ਪਿਆਰ ਨਾਲ ਹੀ ਰੱਖੀਦਾ ਤੇ ਕਿਸੇ ਦਾ ਮਾੜਾ ਨਹੀਂ ਕੀਤਾ ਅਸੀਂ ਕਹੀ ਹੁੰਦੇ ਆ ਨਾ ਮਾਲਾ ਚੇਲੇ ਬੰਦੇ ਆ ਉੱਥੇ ਢਾਲਾ ਲਵਾ ਦੋ ਉੱਥੇ ਅਸੀਂ ਉਹ ਨਹੀਂ ਕੰਮ ਕਰਦੇ ਅਸੀਂ ਤਾਂ ਭਲਾ ਹੀ ਕਰਨਾ ਬਸ ਭਲਾ ਕਰਨ ਲਈ ਆ ਨਾਲੇ ਕਹਿੰਦੇ ਰੋਗ ਤਾਂ ਢਾਲਾ ਲਾਉਣ ਗਿਆ ਸੀ ਇੱਕ ਵਾਰੀ ਕਹਿੰਦਾ ਕੋਟ ਵੀ ਵੇਚ ਢਾਲਾ ਛੱਡ ਕੇ ਭੱਜਿਆ ਸੀਗਾ ਚੱਪਲਾਂ ਛੱਡ ਗਿਆ ਤਾਂ ਕਿਵੇਂ ਕੀ ਗੱਲ ਗੀ ਉਹ ਯਾਰ ਵੇਖ ਲਈ ਕਿਸੇ ਨੇ ਕਹਿੰਦਾ ਸਾਡੇ ਮੋੜ ਤੇ ਢਾਲਾ ਲਾਈ ਜਾਣਾ ਬਾ ਮਾ ਉਥੋਂ ਨਿਕਲੇ ਬਚ ਬਚਾ ਕੇ ਉਹ ਚੱਪਲਾਂ ਤੋਂ ਪਤਾ ਲੱਗ ਗਿਆ ਬਾਬੇ ਦੇ ਗਏ ਬਾਬੇ ਦੀ ਹਾਂ ਇਹ ਉਥੋਂ ਭੱਜ ਪਿਆ ਭੱਜ ਰਸਤੇ 'ਚ ਕਰ ਦਿੰਦੇ ਨੇ ਬਾਬਾ ਰਸਤੇ 'ਚ ਬਾਬੇ ਕੀ ਹੁੰਦਾ ਸਿਸਟਮ ਕੀ ਹੁੰਦਾ ਉਹ ਢਾਲਾ ਤਾਂ ਯਾਰ ਇੱਕ ਸਿਸਟਮ ਉਹ ਹੀ ਬਣਿਆ ਹੋਇਆ ਵੀ ਚੱਲ ਲਾਏ ਉਹ ਆਪਦੇ ਜਿਹੜੀ ਕਸ਼ਟ ਕਰਨਾਈ ਹੁੰਦੀ ਆ ਉਹ ਲੈ ਜਾਂਦੀ ਆ ਅੱਛਾ ਉਹ ਲੈ ਜਾਂਦੀ ਆ ਇਦਾਂ ਹੀ ਲਾ ਦਿੰਦੇ ਹਾਂ ਹਾਂ ਬਾਬਾ ਜਿਹੜਾ ਟਿੱਕਾ ਲਾਇਆ ਹੋਇਆ ਰਮਾਲ ਬੰਨਿਆ ਹੋਇਆ ਹਾਰ ਪਾਏ ਹੋਏ ਕਾਲਾ ਤੁਹਾਡਾ ਇਹ ਆ ਪਾਇ ਕਾਲੇ ਸ਼ੌਂਕ ਚੱਟਾ ਦੇਲਾ ਅਹ ਕਾਲੇ ਸ਼ੌਂਕ ਤੇ ਚੱਟਾ ਦੇਲਾ ਬਾਬਾ ਚੱਟਾ ਦੇਲਾ ਹਾਂ ਖੂਨ ਕਿਹੜਾ ਫਿਰ ਖੂਨ ਲਾਲ ਲਾਲ ਅੱਛਾ ਕਰਮਕ ਜਿਹੜੇ ਤੁਸੀਂ ਕਰ ਰਹੇ ਹੋ ਚੰਗੇ ਕਰ ਰਹੇ ਹੋ ਚੰਗੇ ਆਪਾਂ ਆਪਦੇ ਵੱਲੋਂ ਚੰਗੇ ਹੀ ਕਰੀ ਲੋਕਾਂ ਜੋ ਸਾਧਾ ਕੋਲ ਜਾਂਦੇ ਆ ਲੋਕ ਹਨਾ ਵੀ ਬਾਬਾ ਜੀ ਮੇਰਾ ਆ ਕੰਮ ਕਰ ਦੋ ਬਾਬਾ ਜੀ ਮੇਰਾ ਆ ਕਰ ਦੋ ਮੈਂ ਨੌਕਰੀ ਲੱਗਣਾ ਤੇ ਉਹ ਲਵਾ ਦੋ ਜਾ ਬਹੁਤ ਭਲੇ ਹੋਇਆ ਸਾਡੇ ਪਿੰਡੋਂ ਨੌਕਰੀਆਂ ਤੇ ਵੀ ਲੱਗੇ ਆ ਜਿਨ੍ਹਾਂ ਦੇ ਭਲੇ ਹੁੰਦੇ ਅਗਲੇ ਆਉਂਦੇ ਆ ਮੁੰਡੇ ਖੜਾ ਹੁਣ ਹੁਣ ਜੇ ਇਹਦਾ ਭਲਾ ਹੋਇਆ ਇਹਦੇ ਕੋਈ ਚਲਿਆ ਇੱਕ ਅੱਧਾ ਕੋਈ ਨੁਕਸਾਨ ਹੋ ਗਿਆ ਜੇ 10 ਭਲੇ ਹੋਇਆ ਤਾਂ ਇਹ ਦੀ ਸ਼ਾਦਾ ਬਣੀ ਆ ਤਾਂ ਹੀ ਆਇਆ ਅੱਛਾ ਬਾਬਾ ਜਿਹੜੀ ਚੋਰੀ ਹੋਈ ਤੇਰੇ ਘਰੇ ਕਿੰਨੇ ਰੁਪਏ ਚੋਰੀ ਹੋਇਆ ਕੀ ਕੀ ਚੱਕਿਆ ਗਿਆ ਚੋਰੀ ਤਾਂ ਹੁਣ ਪੈਸੇ ਦਾ ਮੈਂ ਗਿਣੇ ਨਹੀਂ ਸੀ ਜਿਹੜੇ ਉਹਨਾਂ ਨੇ ਦਿੱਤੇ ਸੀ ਕਿ ਮੈਂ ਤੋਂ ਮਿਲਿਆ ਕੇ ਰੱਖ ਤੇ ਤੇ ਦੋ ਕਿ ਸੀਗੇ ਤੋਲੇ ਸੋਨਾ ਸੀਗਾ ਤੇ ਬਾਕੀ ਕੁਝ ਜੀ ਸੀ ਉਹ ਚ ਪਤਾ ਨਹੀਂ ਕੀ ਸੀਗਾ ਕਿਆ ਹੋ ਰਿਹਾ ਕੁਮਰ ਨੇ ਲੱਗੇ ਬਾਬਾ ਤੇ ਨਾ ਨਾ ਕੁਛ ਨਹੀਂ ਲਵਾਇਆ ਹੁਣ ਲਵਾ ਕੀ ਪਤਾ ਤੇਰੇ ਚੇਲੇ ਚੁਲੇ ਨਹੀਂ ਕਰਤਾ ਨਹੀਂ ਨਹੀਂ ਚੇਲੇ ਆਨੇ ਨਹੀਂ ਕੋਈ ਬਾਹਰੋਂ ਕੁ ਭੇਤੀ ਇਹ ਮੁੰਡਾ ਤੇਰੇ ਨਾਲ ਸੀ ਇਹ ਮੁੰਡਾ ਨਾਲ ਸੀ ਇਹਦਾ ਮੇਰੇ ਨਾਲ ਹੀ ਸੀ ਅੱਛਾ ਤੂੰ ਤੂੰ ਨਾਲ ਸੀ ਬਈ ਕਿੰਨੇ ਰੁਪਏ ਸੀ ਵਾਵਾ ਰੁਪਿਆ ਸੀ ਕਿੰਨਾ ਹੋਗਾ 8-9 ਲੱਖ ਰੁਪਏ 8-9 ਲੱਖ ਰੁਪਏ ਛੇ ਦਿਨਾਂ ਦਾ ਬਤਨ ਹਾਂ ਇਹ ਨਿਰ ਵੀ ਵੜ ਜਾ ਭਲਾ ਕਰੀਦਾ ਨਾ ਫਿਰ ਅਗਲੇ ਸ਼ੌਕ ਨਾ ਦੇ ਦਿੰਦੇ ਆ ਹਾਂ ਮੌਕੇ ਦੀ ਹੋ ਗਈ ਭਲਾ ਉਹਨਾਂ ਦਾ ਅੱਛਾ ਬਾਬੇ ਦੇ ਮੇਲਾ ਮੂਲਾ ਵੀ ਲੱਗਦਾ ਬਈ ਹਾਂਜੀ ਹਾਂਜੀ ਆਹ ਸਾਲ ਹੀ ਲਗਉਂਦੇ ਆ ਆਹ ਸਾਲ ਹੀ ਪਿੰਡ ਲਈ ਲਵਣ ਹਾਂਜੀ ਹਾਂਜੀ ਜਦੋਂ ਇਹ ਪਿੰਡ ਦੇ ਵਿੱਚ ਆ ਕੇ ਬੈਠਾ ਕਿੰਨਾ ਟਾਈਮ ਹੋ ਗਿਆ ਬਾਬਾ ਨੂੰ ਬੈਠਾ ਨੂੰ ਬੈਠਾ ਨੂੰ ਹੋ ਗਿਆ ਕੰਮ ਸਗੋਂ 10 15 ਸਾਲ 20 ਸਾਲ ਹੋ ਗਏ 20 ਸਾਲ ਹੋ ਗਏ ਮਤਲਬ ਤੇਰੀ ਉਮਰ ਜਿਹੜੇ ਹਿਸਾਬ ਨਾਲ ਹੈਗੀ ਹੈ ਮਤਲਬ ਤੇਰੀ ਉਮਰ ਤੋਂ ਪਹਿਲਾਂ ਦੇ ਬੈਠ ਗਿਆ ਹਾਂਜੀ ਹਾਂਜੀ ਅੱਛਾ ਤੇ ਪੀੜੀਦਰ ਪੀੜੀ ਮੰਨਦੇ ਹੋ ਹਾਂਜੀ ਹਾਂਜੀ ਤੇਰੇ ਪਰਿਵਾਰ ਦੇ ਮਾਪੇ ਉਸ ਸਾਰੇ ਸਾਰੇ ਮੰਨਦੇ ਆ ਜੀ ਪਲਾ ਹੁੰਦਾ ਤੁਹਾਡੇ ਘਰ ਦੇ ਵਿੱਚ ਸਾਰਾ ਇਹੀ ਕਰ ਰਿਹਾ ਇਹੀ ਕਰ ਰਿਹਾ ਜੀ ਸਾਡੇ ਭਾਰਤ ਤਾਂ ਇਹੀ ਕਰ ਰਹੇ ਆ ਜੀ ਅੱਛਾ ਇਹ ਮੁੰਡਾ ਹੁਣ ਇਹਦੀ ਉਮਰ ਤੋਂ ਪਹਿਲਾਂ ਦਾ ਡੇਰਾ ਹੈ ਬਾਬਾ ਪਹਿਲਾਂ ਦਾ ਡੇਰਾ ਹਾਂ 100 ਸਾਲ ਪੁਰਾਣਾ ਹੁਣ ਸਾਡੇ ਬਰਦੇ ਕੋਲ ਸੀਗੇ ਪਹਿਲਾਂ ਇੱਥੇ ਉਦੋਂ ਬਾਅਦ ਅਸੀਂ ਆ ਗਏ ਹੁਣ ਇਹ ਮੰਡਾਗਾ ਇਹਨੂੰ ਦੇਵਾਂਗੇ ਜੀ ਬਾਬਾ ਜਿਹੜੇ ਗੁਰਦੁਆਰੇ ਜਾਂਦੇ ਉਹਨਾਂ ਬਾਰੇ ਕੁਝ ਕਹੋਗੇ ਗੁਰਦੁਆਰੇ ਵੀ ਮੈਂ ਹੀ ਨਹੀਂ ਗੱਲ ਕਹਿੰਦਾ ਗੁਰਦੁਆਰੇ ਜਾਣ ਮੇਰੇ ਕੋਲੇ ਨਾ ਹਾਂ ਠੀਕ ਹੈ ਪਰ ਜਿੱਥੇ ਬੰਦੇ ਦੀ ਸ਼ਾਤਾ ਬਣ ਜਾਂਦੀ ਹੈ ਕਦੇ ਧੰਨੇ ਭਗਤ ਨੇ ਤਾਂ ਪੱਥਰ ਤੋਂ ਵੀ ਲੱਭ ਪਾਲਿਆ ਸੀਗਾ ਵਾ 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 ਕੀ ਬਾਤ ਆ ਬਾਬਾ ਬੜੀਆਂ ਤਕੜੀਆਂ ਗੱਲਾਂ ਕਰ ਰਿਹਾ ਐ ਸ਼ਬਾ ਹਾਂ ਗੁਰਦੁਆਰੇ ਵੀ ਹੁਣ ਜਾਂਦੇ ਆ ਲੋਕ ਜਿੱਥੇ ਸ਼ਾਤਾ ਬਣੀ ਵੀ ਉਹਨੇ ਤੇ ਉਹ ਵੀ ਜਾਂਦੇ ਉੱਥੇ ਤੈਨੂੰ ਐ ਨਹੀਂ ਲੱਗਦਾ ਯਾਰ ਤੁਸੀਂ ਗਲਤ ਕੰਮ ਕਰਦੇ ਨੇ ਡੇਰਾਬਾਦ ਡੇਰਾਬਾਦ ਤਾਂ ਬਈ ਬਾਬਾ ਹੋਰ ਵੀ ਬਹੁਤ ਤੇ ਇਹ ਥੋੜਾ ਹੀ ਡੇਰਾ ਕਮਜ਼ੋਰ ਡੇਰਾਬਾਦ ਬਈ ਹੋਰ ਹੈਗੇ ਆ ਹੋਰ ਉਥੇ ਬੰਦੇ ਬਾਬੇ ਘਟਾ ਤੇ ਗੁਰਦੁਆਰਿਆਂ ਤੋਂ ਵੀ ਰੋਕਦੇ ਸਨ ਉਹ ਪਹਿਲਾਂ ਨਹੀਂ ਅਸੀਂ ਨਹੀਂ ਕਦੇ ਰੋਕ ਕੇ ਕਿਸੇ ਨੂੰ ਵੀ ਰੋਕਦੇ ਆ ਬਾਬੇ ਤੁਹਾਨੂੰ ਕਹਿ ਦਿੰਦੇ ਆ ਵੀ ਨਹੀਂ ਜਾਣਾ ਲੈ ਹੁਣ ਬਾਬਾ ਤੇਰੇ ਮੂੰਹ ਤੇ ਆ ਮੂੰਹ ਤੇ ਤੇਰੇ ਬਾਣੇ ਕਦੇ ਵੀ ਕਿਹਾ ਇਹਨੂੰ ਕੀ ਪਤਾ ਇਹਦੇ ਸਾਹਮਣੇ ਤੂੰ ਬਾਬਾ ਮੁਕੰਚੀ ਅੱਛਾ ਕਹ ਤੂੰ ਤੈਨੂੰ ਕੀ ਨਹੀਂ ਬਾਬਾ ਨੇ ਇੱਕ ਦੋ ਵਾਰੀ ਆਖਿਆ ਕਦੇ ਵੀ ਉੱਥੇ ਨਾ ਜਾ ਕਰ ਇੱਥੇ ਗੁਰਦਾਰ ਡੇਰੇ ਚ ਮੇਰੇ ਆ ਕੇ ਤੇ ਗੁਰਦੁਆਰੇ ਜਿਆ ਨਾ ਜਾ ਬਾਬਾ ਤੇਰੇ ਮੂੰਹ ਤੇ ਕਹੀ ਜਾਂਦੇ ਉਹ ਤਾਂ ਇਹਦਾ ਤਾਂ ਪਤਾ ਨਹੀਂ ਕੀ ਦੁਸ਼ਮਨੀ ਕੱਟਣ ਲੱਗਾ ਹੈ ਅੱਛਾ ਕੀ ਕਹਿੰਦਾ ਸੀ ਹੈ ਕਣੀ ਦੀ ਕੱਟੀ ਮਰ ਗਈ ਤਾਂ ਦੁਸ਼ਮਨੀ ਹੁਣ ਬਾਬਾ ਕੀਦਾ ਮੱਝ ਮਾਰ ਤਾ ਨਾ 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 ਕੋਈ ਮੱਝ ਨਹੀਂ ਮੈਂ ਉਹ ਆਏ ਸਿੱਧੀ ਕਣੀ ਤਾਂ ਨਹੀਂ ਬਾਬਾ ਵਾਲੇ ਰੋਕਿਆ ਇੱਕ ਵਾਰੀ ਰੋਕਿਆ ਸੀ ਕਹਿੰਦੇ ਵੀ ਤੂੰ ਉੱਥੇ ਨਾ ਜਾ ਰੱਬ ਦੀ ਪ੍ਰਾਪਤੀ ਤਾਂ ਤੈਨੂੰ ਅਸੀਂ ਦੇਵਾਂਗੇ ਦੇਖੋ ਰੱਬ ਸਾਡੇ ਕੋਲੇ ਹਾਂ ਸਾਰਾ ਗੁਰਦੁਆਰੇ ਚ ਹੈ ਨਹੀਂ ਗੁਰਦੁਆਰੇ ਚ ਹੀ ਹੈਗਾ ਤੇ ਫਿਰ ਇਹਨੂੰ ਕਿਉਂ ਰੋਕਿਆ ਤੂੰ ਮੈਂ ਤਾਂ ਕੁਝ ਨਹੀਂ ਗਿਆ ਇਹਨੂੰ ਰੋਕਦਿਆਂ ਬਾਬਾ ਢਿਆੜੀ ਪਾਉਣ ਮਾਰੇ ਰੋਕਦੇ ਢਿਆੜੀ ਪਾਉਣ ਢਿਆੜੀ ਪਾਉਣ ਮਾਰੇ ਰੋਕਦੇ ਸਾਡੀ ਸਾਡੀ ਪਈ ਜਾਣੀ ਜਿਹੜੀ ਹੁਣ 6 ਦਿਨਾਂ ਚ ਸੀ 7-8 ਲੱਖ ਰੁਪਏ ਕਮਾ ਲਿਆ ਉਹ ਤੋਂ ਬਿਨਾਂ ਗਲਤ ਕਮਾ ਲੈਂਦਾ ਅੱਛਾ ਤੁਸੀਂ ਦੇਖ ਸਕਦੇ ਹੋ ਬਾਬੇ ਨੇ ਆਪਾਂ ਸਵਾਲ ਕੀਤਾ ਬਾਬਾ ਜੀ ਕਹਿੰਦੇ ਅਸੀਂ ਕਿਤੇ ਨੂੰ ਨਹੀਂ ਰੋਕਦੇ ਵੀ ਗੁਰਦੁਆਰੇ ਜਾ ਭਾਈ ਉਹ ਵੀ ਤੁਹਾਡਾ ਧਰਮ ਆ ਸਾਡੇ ਕੋਲ ਵਿਆਹ ਕੋਈ ਚੱਕਰ ਨਹੀਂ ਪਰ ਗੁਰੂ ਘਰ ਦੇ ਵਿੱਚ ਜਾ ਬਾਬਾ ਅੱਛਾ ਤੁਸੀਂ ਰੋਕਦੇ ਨਹੀਂ ਨਾ ਨਾ ਆਪਾਂ ਨੇ ਕਿਸੇ ਨੂੰ ਵੀ ਰੋਕਿਆ ਸਭ ਤੋਂ ਵੱਡਾ ਤਾਂ ਆਪਣਾ ਪਿਓ ਗੁਰੂ ਘਰ ਹੂੰ ਹੈ ਜਿਨ੍ਹਾਂ ਨੇ ਆਪਣਾ ਡੇੜੀਆਂ ਕਰਵਾਨੀਆਂ ਦਿੱਤੀਆਂ ਬਾਬਾ ਨੇ ਅਸੀਂ ਨਹੀਂ ਰੋਕਦੇ ਸਾਡੇ ਕੋਲੇ ਲੋਕ ਆਪ ਆਉਂਦੇ ਆ ਅੱਛਾ ਤੁਹਾਡੇ ਕੋਲ ਆਪ ਆਉਂਦੇ ਆ ਅਸੀਂ ਤੁਸੀਂ ਕਹਿੰਨੇ ਉਹਨਾਂ ਨੂੰ ਵੀ ਜਾਓ ਤੁਸੀਂ ਅਸੀਂ ਬਹੁਤ ਆਖੀ ਕਹਨੇ ਜਿਵੇਂ ਆ ਮੁੰਡੇ ਨੂੰ ਤੁਸੀਂ ਕਹੇ ਤਾਂ ਵੀ ਜਾਓਗੇ ਇਹਨੂੰ ਭੇਜਤਾ ਇਹ ਜਾਂਦੇ ਆ ਹਾਂ ਜਾਂਦੇ ਆ ਮੱਥਾ ਟੇਕ ਕੇ ਆਉਂਦੇ ਆ ਹਾਂ ਤੇ ਕਈ ਕਈ ਕਹਿ ਦਿੰਦੇ ਵੀ ਇਹ ਜਾਂਦੇ ਵੀ ਨਹੀਂ ਇਹ ਡੇਰਿਆਂ ਦੇ ਵਿੱਚ ਹੀ ਆਉਂਦੇ ਨਹੀਂ ਬਾਈ ਪਤਾ ਚੱਕਰ ਕੀ ਆ ਗੁਰੂਗੜ੍ਹ ਉੱਥੋਂ ਤਾਂ ਆਪਣਾ ਮੈਂ ਵੀ ਮੰਨਦਾ ਠੀਕ ਆ ਅਸੀਂ ਮੰਨਦੇ ਆ ਜਾਂਦੇ ਆ ਭੇਜਦੇ ਆ ਪਰ ਆ ਜਿਹੜਾ ਭਲਾ ਹੋਣਾ ਹੁੰਦਾ ਉਹ ਕਿਸੇ ਬੰਦੇ ਦੇ ਵਿੱਚ ਦੀ ਹੋਣਾ ਹੁੰਦਾ ਤੁਸੀਂ ਭਲਾ ਕਰਨ ਵਾਸਤੇ ਬੈਠੋ ਲਾਲਚ ਨੀ ਬੈਠਾ ਨਾ ਨਾ ਲਾਲਚ ਨੀ ਕਈ ਕਈ ਹੁੰਦੇ ਆ ਬਾਬਾ ਇਦਾਂ ਦੇ ਬਥੇਰੇ ਬਾਈ ਬਥੇਰੇ ਬਥੇਰੇ ਬੈਠੇ ਆ ਹਾਂ ਹਾਂ ਤੂੰ ਸੀ ਰੋਕਦੇ ਨਹੀਂ ਨਾ ਨਾ ਤੂੰ ਦੇਖੋ ਬਾਬਾ ਕਹਿੰਦਾ ਕਹਿੰਦਾ ਮੈਂ ਕਿਸੇ ਨੂੰ ਰੋਕਦਾ ਨਹੀਂ ਭਾਵੇਂ ਮੇਰੇ ਕੋਲ ਆਉਂਦੇ ਆ ਇਹ ਗੁਰਦੁਆਰੇ ਵੀ ਜਾਣ ਗੁਰੂ ਘਰ ਵੀ ਜਾਣ ਉੱਥੇ ਵੀ ਸੀਚਕਾਉਣ ਕਹਿੰਦਾ ਵੀ ਸਾਡੇ ਲਈ ਵੀ ਰੱਬ ਆਪਾਂ ਜਦੋਂ ਤੁਹਾਡੇ ਵਿਆਹ ਬੋ ਹੁੰਦਾ ਤੁਸੀਂ ਫਿਰ ਬੁਲਾਉਨੇ ਆ ਬਾਬੇ ਨੂੰ ਹਾਂ ਹਾਂ ਡੇਰਿਆਂ ਦੇ ਵਿੱਚ ਵੀ ਆਉਂਦਾ ਬਾਬਾ ਹਾਂ ਬਾਬਾ ਯਾਰ ਲੈ ਕੇ ਬੀੜ ਤਾਂ ਲੈ ਕੇ ਹੁੰਨੇ ਜੋ ਕੋਈ ਅਖੰਡ ਪਾਠ ਕਰਾਉਣੇ ਜਾਂ ਹੋਰ ਆ ਉਹਦੇ ਨਾਲ ਹੀ ਸਾਰਾ ਕੁਝ ਆ ਵੇਖੋ ਯਾਰ ਬਾਬੇ ਦੇ ਕਿੰਨੇ ਸੋਹਣੇ ਵਿਚਾਰ ਆ ਬਾਬਾ ਕਹਿੰਦਾ ਜਦੋਂ ਸਾਡੇ ਘਰਾਂ ਦੇ ਵਿੱਚ ਪ੍ਰੋਗਰਾਮ ਹੁੰਦਾ ਜਾਂ ਸਾਡੇ ਘਰੇ ਦੁੱਖ ਸੁੱਖ ਹੁੰਦਾ ਤੇ ਅਸੀਂ ਉਦੋਂ ਬਾਬਿਆਂ ਨੂੰ ਜ਼ਰੂਰ ਲੈ ਕੇ ਆਉਣੇ ਹਾਜ਼ਰੀ ਉਹਨਾਂ ਦੀ ਜ਼ਰੂਰ ਲਵਾਉਣੇ ਆ ਬਾਬਾ ਕਹਿੰਦਾ ਇਹ ਸਾਡੇ ਪਹਿਲਾ ਬਾਬਾ ਪਹਿਲਾ ਧਰਮ ਆਪਣਾ ਹੀ ਹਾਂ ਪਹਿਲਾ ਧਰਮ ਪਹਿਲਾ ਧਰਮ ਜਿਹਨੇ ਸਿੱਖ ਇਤਿਹਾਸ ਦੇ ਵਿੱਚ ਬਹੁਤ ਕੁਰਬਾਨੀਆਂ ਦਿੱਤੀਆਂ ਹਾਂ ਤੇ ਅਬਾ ਬਾਬਾ ਜਿਹੜਾ ਤੁਸੀਂ ਇਹ ਕੰਮ ਕਰ ਰਹੇ ਹੋ ਇਹਦੇ ਨਾਲ ਤੁਸੀਂ ਹੁਣ ਕਸ਼ਟ ਦੂਰ ਕਰਦੇ ਨੇ ਲੋਕਾਂ ਦਾ ਆ ਜਾਲ ਦਿੰਦੇ ਹੋ ਇਹ ਤੁਹਾਨੂੰ ਲੱਗਦਾ ਨਹੀਂ ਢੋਂਗ ਕਰ ਰਹੇ ਤੁਸੀਂ ਨਹੀਂ ਨਹੀਂ ਸਾਨੂੰ ਸਾਡੀਆਂ ਪ੍ਰਾਪਤੀਆਂ ਕੀਤੀਆਂ ਨਹੀਂ ਬਾਬੇ ਵੀ ਜੇ ਵੀ ਲਵਾਈ ਜਾਂਦੇ ਉਹ ਤਾਂ ਲਵਾਈ ਜਾਂਦੇ ਸਾਡਾ ਉਹਦੇ ਵਿੱਚ ਕੋਈ ਨਹੀਂ ਉਹ ਠੀਕਾ ਹੈ ਮਾਰ ਦਿੰਦੇ ਨਾ ਉਹ ਜਾ ਕੰਮ ਨਹੀਂ ਕਰਦੇ ਨਾ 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 ਜੱਪਾ ਲਾ ਕਰੀਦਾ ਅਗਲੇ ਦਾ ਜਿੰਨਾ ਕੋ ਹੁੰਦਾ ਹੋ ਜਾਂਦਾ ਬਾਕੀ ਠੀਕ ਆ ਉਹਦੀ ਕੱਟੀ ਮਰ ਗਈ ਹੁਣ ਤੂੰ ਉਹਨੂੰ ਕੀ ਕਹਿਣਾ ਚਾਹੁੰਦਾ ਮੈਂ ਤਾਂ ਨਹੀਂ ਮਾਰੀ ਉਹਦੀ ਕੱਟੀ ਉਹਦੀ ਤਾਂ ਉਹਦੀ ਆ ਹੀ ਸੀਗੀ ਹੁਣ ਬੰਦੇ ਮੈਂ ਵੀ ਮਰਨਾ ਹੀ ਇੱਕ ਦਿਨ ਵਾਹ ਕੀ ਬਾਤ ਆ ਬਾਬਾ ਤੇ ਵਿਚਾਰ ਬਹੁਤ ਸੋਹਣੇ ਅੱਛਾ ਉਹਦੀ ਕੱਟੀ ਦੀ ਆਈ ਸੀ ਪਤਾ ਮਰ ਗਿਆ ਹਾਂ ਬਾਬੇ ਬਚਾ ਨਹੀਂ ਸਕਦੇ ਬੰਦਾ ਨਾ ਟਾਈਮ ਪੂਰਾ ਜਿਹੜੇ ਜੀ ਨਾਲੇ ਕਹਿੰਦੇ ਬਾਬੇ ਬਚਾ ਦਿੰਦੇ ਕੋਈ ਬਚਾਉਂਦੇ ਨਹੀਂ ਬਾਬੇ ਨਾਲੇ ਕਹਿੰਦੇ ਬਚਾ ਦਿੰਦੇ ਪਤਾ ਨਹੀਂ ਇਹ ਕਰਨੀ ਵਾਲੇ ਇਹਨਾਂ ਨੂੰ ਹੀ ਪਤਾ ਜੀ ਅੱਛਾ ਇਹਨਾਂ ਨੂੰ ਹੀ ਪਤਾ ਅੱਛਾ ਹੁਣ ਤੁਸੀਂ ਇਹ ਜਲ ਲੈ ਕੇ ਜਾਓਗੇ ਘਰੇ ਛਿਟਾ ਦੇਓਗੇ ਤੁਹਾਨੂੰ ਲੱਗਦਾ ਵੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਊਗੀ ਹਾਂਜੀ ਹਾਂਜੀ ਹੈ ਹਾਂਜੀ ਪੱਕੀ ਗੱਲ ਹਾਂਜੀ ਹਾਂਜੀ ਤੇ ਜਦੋਂ ਤੇਰਾ ਵਿਆਹ ਹੋਇਆ ਵਿਆਹ ਹੋ ਗਿਆ ਹਾਂਜੀ ਵਿਆਹ ਬਾਬੇ ਨੇ ਆਈ ਸੀ ਬਾਬੇ ਕਰੇ ਭਾਈ ਬਾਬੇ ਆਸ਼ੀਰਵਾਦ ਦੇਣ ਆਏ ਸੀਗੇ ਜੀ ਆਸ਼ੀਰਵਾਦ ਦੇਣਾ ਹਾਂਜੀ ਅੱਛਾ ਅੱਛਾ ਹਾਂਜੀ ਕੀ ਬਾਤ ਆ ਕਹਿੰਦਾ ਜਦੋਂ ਸੇ ਮੇਰਾ ਵਿਆਹ ਸੀਗਾ ਉਦੋਂ ਬਾਬੇ ਜ਼ਰੂਰ ਆਏ ਸੀਗੇ ਅੱਛਾ ਮੁੰਡੇ ਤੇ ਤੈਨੂੰ ਐਂ ਲੱਗਦਾ ਨਹੀਂ ਤੂੰ ਪੜ ਕੇ ਕੁਝ ਲੱਗੇ ਨਹੀਂ ਨਹੀਂ ਮੇਰੇ ਬਾਬੇ ਨੇ ਕਹਿੰਦਾ ਪੜਨਾ ਨਹੀਂ ਅੱਛਾ ਕਹਿੰਦਾ ਇੱਧਰ ਹੀ ਲੱਗਣਾ ਹਾਂ ਆਹੀ ਕੰਮ ਕਰ ਹਾਂ ਹਾਂ ਇਹਦੇ ਚ ਪੈਸਾ ਬਹੁਤ ਹਾਂਜੀ 8 ਲੱਖ ਰੁਪਏ 6 ਦਿਨਾਂ ਦਾ ਕਮਾ ਰਿਆ ਮੈਂ ਕਹਿੰਦਾ ਸਰਕਾਰੀ ਜੋਬ ਵਾਲਾ ਪਲੱਸ 2 ਪਾਸ ਕਰਕੇ ਉਸ ਤੋਂ ਬਾਅਦ ਡਿਗਰੀਆਂ ਕਰਦਾ ਲੱਖਾਂ ਕਰੋੜਾਂ ਰੁਪਏ ਲਾ ਕੇ ਕੋਈ ਹਾਸਲ ਕਰਦਾ ਆ ਦੀ ਨੌਕਰੀ ਨੂੰ ਕਈ ਮੁੰਡੇ ਬੇਰੋਜ਼ਗਾਰ ਵੀ ਰਹੇ ਜਾਂਦੇ ਪਰ ਮੈਂ ਕਹਿੰਦਾ ਬਾਬੇ ਬਣ ਜਾਓ ਜਿਵੇਂ ਆ ਬਾਬਾ ਦਾਤੀ ਫੜੀ ਬਿਠਾ ਜਾਲ ਕਰ ਦਿੰਦਾ ਐ ਹਾਰ ਪਾ ਲਓ ਗੱਲ ਦੇ ਉੱਤੇ ਆ ਸਿਰ ਤੇ ਰਮਾਲ ਬੰਨ ਲਓ ਤੇ ਕੁਰਤਾ ਪਾ ਲਓ ਟਿੱਕਾ ਲਾ ਲਓ ਤੇ ਬਾਬੇ ਦਾ ਨਾਮ ਲਾਓ ਠੀਕ ਹੈ ਤੇ 8-8 ਲੱਖ ਰੁਪਏ 6 ਮਹੀਨੇ ਦਾ 6 ਦਿਨਾਂ ਦਾ ਬਣਾਓ ਤੇ ਐਸੇ ਜੌਬ ਕਰਕੇ ਬੰਦਾ ਯਾਰ ਕਿੰਨੇ ਤੇ ਲੱਗੂਗਾ 20000 ਤੇ 25000 ਤੇ 30000 ਤੇ 40000 ਤੇ ਸਰਕਾਰਾਂ ਜ਼ਿੰਮੇਵਾਰ ਆ ਬਾਬਾਈ ਚ ਜਿਆਦਾ ਜਿਹੜੇ ਤੁਸੀਂ ਬਾਬੇ ਬਣ ਜਾਂਦੇ ਆ ہاں ਯਾਰ ਜਿਹਦੇ ਪੜੇ ਲਿਖੇ ਆ ਜਵਾਕ ਵਿਚਾਰੇ ਬੇਰੋਜ਼ਗਾਰ ਫਿਰਦੇ ਆ ਹਾਂ ਇਹ ਤਾਂ ਜ਼ਿੰਮੇਵਾਰੀ ਆ ਕਿਉਂ ਜਿਹੜਾ ਕੋਈ ਤਕੜਾ ਹੋ ਆਪਦੇ ਘਰ ਭਰੀ ਜਾਂਦਾ ਤੇ ਜਿਹੜਾ ਕੋਈ ਗਰੀਬ ਆ ਕਿਸੇ ਨੇ ਵਧੀਆ ਕੰਮ ਪੜ੍ਹਾਈ ਕੀਤੀ ਆ ਤੇ ਕਾਜਾ ਚੱਕ ਕੇ ਕੀਤੀ ਆ ਉਹ ਵਿਲਾ ਫੱਦਾ ਜਾਂ ਨਸ਼ੇ ਚ ਬੜੂਗਾ ਤੇ ਜਾਂ ਫਿਰ ਬਾਬਾ ਬਣੂਗਾ ਉਥੋਂ ਕੁਝ ਤਾਂ ਕਰੂਗੀ ਕਿਆ ਬਾਤ ਬਾਬਾ ਕਹਿੰਦਾ ਕਹਿੰਦਾ ਜਾਂਦਾ ਡੇਰੇ ਚ ਜਿਹੜਾ ਬਾਬਾ ਬਣਦਾ ਉਹ ਆਪਦੇ ਦੁੱਖਾਂ ਨੂੰ ਬਾਬਾ ਯਾਰ ਕਈ ਸਾਰੇ ਬਾਬੇ ਆ ਹੀ ਹੁੰਦੇ ਆ ਕਿ ਤੁਸੀਂ ਹੋ ਇਦਾਂ ਦਾ ਨਹੀਂ ਆਪਣਾ ਆਪ ਦਾ ਆਪਦਾ ਹੁੰਦਾ ਨੇਚਰ ਆ ਸਾਡਾ ਆਪਦਾ ਤੁਸੀਂ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆਪਾਂ ਲੋਕਾਂ ਨੂੰ ਇਹ ਗੱਲ ਕਹਿਨੇ ਹੁੰਦੇ ਆ ਵੀ ਆਪਦਾ ਗੁਰੂ ਘਰ ਮੱਥਾ ਟੇਕੋ ਆਦੀ ਮਿਹਨਤ ਕਰੋ ਬਸ ਇਹ ਤੁਹਾਡੇ ਕੋਲ ਸਾਡੇ ਕੋਲ ਭਲਾਓ ਨਾ ਆਓ ਕੋਈ ਚੱਕਰ ਆਓ ਨਾ ਆਓ ਤੁਹਾਡਾ ਚੱਲਦੇ ਹੀ ਰਹੋ ਸਾਡਾ ਚੱਲਦੇ ਇਹ ਜਿਹੜੇ ਟੂਣੇ ਟੱਪੇ ਹੁੰਦੇ ਰਹਿਣਗੇ ਸਾਡੇ ਕਿਹੜਾ ਕੋਈ ਮਹਿੰਗੇ ਸ਼ੌਂਕ ਭੂਤ ਬਾਤ ਵੀ ਕਰਦੇ ਨੇ ਦੋ ਵਕਤ ਦੀ ਰੋਟੀ ਉਹ ਵੀ ਕੱਢਦੇ ਨਾ ਤੀ ਆ ਅਸੀਂ ਭੂਤ ਹੋਰ ਅੱਛਾ ਤੁਸੀਂ ਦੱਸ ਦਿੰਦੇ ਨੀ ਭੂਤ ਹੈਗੀ ਆ ਹਾਂ ਜੇ ਕਿਸੇ ਦੇ ਘਰੇ ਪੂਰੀ ਆਤਮਾ ਜਾ ਕੇ ਭਲਾ ਕਰੀ ਜਾਂ ਤੁਸੀਂ ਕਰ ਦਿੰਦੇ ਹਾਂ ਘਰੇ ਜਾਂਦੇ ਹਾਂ ਉਹ ਜਿਹੜੀਆਂ ਇੱਤਾਂ ਬੰਜਨ ਉਹ ਕਿਸੇ ਦਾ ਭਲਾ ਕਰ ਕੇ ਜਾਂਦਾ ਸੀ ਲੱਖ ਇੱਟ ਛੱਡ ਕੇ ਗੱਡੇਲੇ ਨੂੰ ਅੱਛਾ ਲੱਖ ਇੱਟ ਦੇਰੇ ਨੂੰ ਹੈ ਤੇ ਘਰ ਦੇ ਵਿੱਚ ਕਹਿੰਦੇ ਵੀ ਆਪ ਦੇ ਮਾਪ ਨੂੰ ਰੋਟੀ ਨਹੀਂ ਦਿੰਦਾ ਬੰਦਾ ਜਿਹੜਾ ਲੱਖ ਇੱਟ ਛੱਡ ਕੇ ਆਇਆ ਤੇ ਉਹ ਤਗੜੇ ਸੀਗੇ ਉਹਨਾਂ ਦਾ ਭਲਾ ਹੋ ਗਿਆ ਜਵਾਕ ਬਿਮਾਰ ਸੀਗਾ ਕਈ ਜਿਹੜੇ ਜਵਾਕ ਆਪਦੇ ਪਿਓ ਨੂੰ ਆਸ਼ਰਮਾਂ ਦੇ ਵਿੱਚ ਛੱਡ ਕੇ ਆਉਂਦੇ ਬਾਬਾ ਉਹਨਾਂ ਬਾਰੇ ਕੀ ਕਹਿਣਾ ਜਾਂ ਉਹ ਗਲਤ ਹੈ ਕਾਲ ਤਾਂ ਟਾਈਮ ਜਰੂਰ ਦੇਣਾ ਚਾਹੀਦਾ ਜਦੋਂ ਆਪਣਾ ਮਾਪਿਓ ਆਪਾਂ ਨੂੰ ਪਾਲਦਾ ਨਾ ਤੇ ਆਪਾਂ ਨੂੰ ਵੀ ਪਾਲਣ ਦਾ ਹੱਕ ਆ ਉਹਨਾਂ ਨੂੰ ਅੱਛਾ ਕੀ ਹੁਣ ਹੁਣ ਤੁਸੀਂ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਡੇਰਾਬਾਦ ਬਾਰੇ ਕੀ ਕਹਿਣਾ ਚਾਹੁੰਦੇ ਡੇਰਾਬਾਦ ਬਾਰੇ ਮੈਂ ਤਾਂ ਇਹੀ ਗੱਲ ਕਹਣਾ ਗੁਰੂ ਗ੍ਰੰਥ ਸਾਹਿਬ ਨੂੰ ਜਰੂਰ ਮੱਥਾ ਟੇਕੋ ਗੁਰੂ ਘਰ ਜਉ ਜੁਵੰਤਾਂ ਨੂੰ ਜਾਣਾ ਚਾਹੀਦਾ ਪਰ ਜਿਹੜਾ ਬਾਬਾ ਸਹੀ ਆ ਜਿਹੜਾ ਕੋਈ ਨਹੀਂ ਤੁਹਾਨੂੰ ਬਹਿਮਾ ਬਾਹਰ ਮਜਬੌਂਦਾ ਗਲਤ 바ਸੇ ਨਹੀਂ ਲੈ ਜਾਂਦਾ ਉਹਨੂੰ ਜਰੂਰ ਮੰਨੋ ਵਾਹ ਕੀ ਬਾਤ ਆ ਬਈ ਬਹੁਤ ਸੋਹਣੇ ਵਿਚਾਰ ਆ ਤੁਸੀਂ ਕੀ ਕਹਿੰਦੇ ਪਵਾ ਲੋ ਥੋੜਾ ਤੁਸੀਂ ਵੀ ਕੰਮ ਵਾਸਤੇ ਪਵਾ ਲੋ ਪਵਾ ਲੋ ਕਿਆ ਬਾਤ ਆ ਥੋੜਾ ਪਾ ਦੋ ਭਾਈ ਫਿਰ ਪਾ ਦਨੇ ਪਾਓ ਅੱਛਾ ਇਹਦੇ ਨਾਲ ਹੋ ਗਿਆ ਮੇਰਾ ਸਲਾਮ ਤੇਰੇ ਜੋ ਕੋਈ ਵਾਹ ਕੀ ਬਾਤ ਆ ਅੱਛਾ ਅੱਛਾ ਬਹੁਤ ਧੰਨਵਾਦ ਬਾਬਾ ਮੇਰਾ ਕੰਮ ਜਿਹੜਾ ਇਹ ਚੱਲਦਾ ਪਿਆ ਇਹ ਵਧੀਆ ਚੱਲੇ ਬਸ ਵਾਹ ਇਹ ਚੱਲੂ ਦੁੱਗਣਾ ਚੱਲੂਗਾ ਹੁਣੇ ਤੋਂ ਹੂੰ ਤੁਹਾਡਾ ਕੰਮ ਬਹੁਤ ਚੱਲੂਗਾ ਤੇ ਜਦੋਂ ਤੇਰਾ ਕੰਮ ਚੱਲ ਪਿਆ 2 ਕਿੱਲੇ ਲੈ ਨਾ ਮੈਨੂੰ ਨਾ ਮੇਰੇ ਨਾਲ ਲਵਾ ਦੀ ਅੱਛਾ 2 ਕਿੱਲੇ ਬਾਬਾ ਕਹਿੰਦਾ ਮੇਰੇ ਨਾਲ ਲਵਾ ਦੀ ਅੱਛਾ ਬਾਬਾ ਜਿਹੜੇ ਮੈਂ ਕਮਾਉਣੇ ਆ ਤੂੰ ਤੈਨੂੰ ਦੇ ਜਾ ਨਾ ਨਾ ਤੇਰੇ ਦੁੱਗਣੇ ਚੱਲਣਗੇ ਤੂੰ ਪਾਛਤ ਕੇ ਅੱਛਾ ਤੁਸੀਂ ਬਾਈ ਹੁਣ ਜਾਓਗੇ ਹਾਂਜੀ ਹਾਂਜੀ ਬਾਬਾ ਇਹਨੂੰ ਭੇਜਣਾ ਹੁਣ ਕਿਵੇਂ ਭੇਜੋਗੇ ਜਾ ਬਸ ਇਹਦਾ ਕਾਤਾ ਲਾ ਜਾ ਜਾ ਬਾਈ ਠੀਕ ਹੈ ਓ ਬਾਬਾ ਕੀ ਬਾਤ ਹੈ ਬਾਬਾ ਗਿਆ ਹੁਣ ਹਾਂ ਕੰ ਬਾਬਾ ਉਮਰ ਕਿੰਨੀ ਹੈ ਮੇਰੀ ਮੈਂ 40 ਸਾਲ ਅੱਛਾ ਬਈ ਤੂੰ ਆਪ ਦਾ ਬਾਬੇ ਦੇ ਨਾਲ ਠੀਕ ਹੈ ਬਾਬਾ ਆ ਠੀਕ ਹੈ ਬਾਬਾ ਚਲੋ ਵੇਖੋ ਦੋਸਤੋ ਕਹਿੰਦੇ ਹੁੰਦੇ ਨਾ ਜਿਹੜਾ ਬਾਬਾ ਹੁੰਦਾ ਉਹ ਸਿਰਾ ਕਰਾਉਂਦਾ ਠੀਕ ਹੈ ਡੇਰੇ ਖੁੱਲਦੇ ਆ ਪੰਜਾਬ ਦੇ ਵਿੱਚ ਕਈ ਸਹੀ ਵੀ ਆ ਕਈ ਗਲਤ ਵੀ ਆ ਸਾਰਿਆਂ ਨੂੰ ਨਹੀਂ ਮੈਂ ਕਹਿੰਦਾ ਕਈ ਗਲਤ ਵੀ ਆ ਪਰ ਸਾਡੀ ਇੱਕ ਵੀਡੀਓ ਐਂਟਰਟੇਨਮੈਂਟ ਵਾਸਤੇ ਹੁੰਦੀ ਆ ਜਿਹੜੇ ਲੋਕ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੇ ਠੀਕ ਹੈ ਉਹ ਡੇਰਿਆਂ ਦੇ ਵਿੱਚ ਵੱਧ ਜਾਂਦੇ ਆ ਤੇ ਆਪਣਾ ਯਾਰ ਧਰਮ ਤਾਂ ਗੁਰੂ ਗ੍ਰੰਥ ਸਾਹਿਬ ਬਾਬਾ ਗੁਰਦੁਆਰਿਆਂ ਦੇ ਵਿੱਚ ਜਾਣਾ ਜ਼ਰੂਰੀ ਆ ਬਾਬਾ ਕਹਿੰਦਾ ਮੈਂ ਅਸੀਂ ਵੀ ਜਾਂਦੇ ਆ ਜਦੋਂ ਸਾਡੇ ਘਰੇ ਗਾਮੀ ਆਉਂਦੀ ਆ ਦੁਖੀ ਆਉਂਦੀ ਆ ਅਸੀਂ ਜਾਂਦੇ ਆ ਗੁਰਦੁਆਰੇ ਤੇ ਤੁਸੀਂ ਕਿਉਂ ਨਹੀਂ ਜਾਂਦੇ ਤੁਸੀਂ ਡੇਰਿਆਂ 'ਚ ਪੈਰ ਰੱਖਦੇ ਹੋ ਠੀਕ ਹੈ ਆਪਣੇ ਛੋਟੇ ਜੁਵਾਕਾਂ ਨੂੰ ਡੇਰਿਆਂ ਦੇ ਵਿੱਚ ਲੈ ਜਾਂਦੇ ਹੋ ਠੀਕ ਹੈ ਉਹ ਫਿਰ ਗੁਰਦੁਆਰੇ ਨਹੀਂ ਜਾਂਦਾ ਫਿਰ ਉਹ ਡੇਰਿਆਂ ਦੇ ਵਿੱਚ ਹੀ ਰਹਿ ਜਾਂਦਾ ਆਪਣਾ ਜਿਹੜਾ ਧਰਮ ਆ ਨਾ ਇੱਕ ਸਿੱਖ ਇਤਿਹਾਸ ਧਰਮਾ ਜੇ ਇਹ ਨੂੰ ਆਪਾਂ ਇਹ ਨੂੰ ਆਪਾਂ ਬਰਕਰਾਰ ਰੱਖੀਏ ਠੀਕ ਹੈ ਇਹਦੇ ਨਾਲ ਕੁਝ ਵੀ ਨਹੀਂ ਹੈ ਆਪਣਾ ਸਾਰਾ ਕੁਝ ਇਹਦੇ ਨਾਲ ਹੀ ਚੱਲਦਾ ਸਾਡੀ ਵੀਡੀਓ ਇੱਕ ਸੇਹ ਦੇਣ ਵਾਸਤੇ ਹੁੰਦੀ ਹੈ ਤੇ ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਵਾਸਤੇ ਵੀ ਹੁੰਦੀ ਆ ਸਾਡੀ ਵੀਡੀਓ ਨੂੰ ਸਹੀ ਪਾਸੇ ਲੈ ਕੇ ਜਾਣਾ ਗਲਤ ਪਾਸੇ ਲੈ ਕੇ ਜਾਣਾ ਸਿਰਫ ਤੁਹਾਡੀ ਜ਼ਿੰਮੇਵਾਰੀ ਆ ਸਾਡੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜਰੂਰ ਕਰਿਓ ਧੰਨਵਾਦ